ਚਾਹੋਗੇ ਅੱਜ ਪ੍ਰਦਰਸ਼ਨ ਕਰ?
ਮੈਂ ਰਾਜਨ ਗਰਗ ਐਡਵੋਕੇਟ, ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਬਠਿੰਡਾ ਸ਼ਹਿਰੀ। ਅੱਜ ਕਾਂਗਰਸ ਪਾਰਟੀ ਤੇ ਹੋਰ ਇੰਡੀਆ ਦੇ ਨਾਲ ਜਿਹੜੀਆਂ ਪਾਰਟੀਆਂ ਜੁੜੀਆਂ, ਉਹਨਾਂ ਨੇ ਸਾਰੇ ਹਿੰਦੁਸਤਾਨ 'ਚ ਜ਼ਿਲ੍ਹਾ ਹੈੱਡਕੁਆਟਰਸ ਤੇ ਜਿਹੜੀ ਮੌਜੂਦਾ ਬੀਜੇਪੀ ਦੀ ਤੇ ਮੋਦੀ ਦੀ ਸਰਕਾਰ ਹੈ, ਉਹਦੀ ਧੱਕੇਸ਼ਾਹੀ ਦੇ ਖਿਲਾਫ ਅੱਜ ਮੁਜ਼ਾਹਰੇ ਕੀਤੇ ਹੈ। ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ, ਪ੍ਰਜਾਤੰਤਰ ਨੂੰ ਬਚਾਉਣ ਵਾਸਤੇ ਅੱਜ ਸੇਵ ਡੈਮੋਕ੍ਰੇਸੀ ਡੇ ਦੇ ਤੌਰ ਤੇ ਕਾਂਗਰਸ ਪਾਰਟੀ ਤੇ ਹੋਰ ਸਹਿਯੋਗੀ ਪਾਰਟੀਆਂ ਨੇ ਅੱਜ ਇਹ ਮੁਜ਼ਾਹਰਾ ਕਰਕੇ ਮੌਜੂਦਾ ਦੀ ਜਿਹੜੀ ਸੈਂਟਰ ਦੀ ਸਰਕਾਰ ਹੈ, ਉਹਦੀ ਧੱਕੇਸ਼ਾਹੀ ਦੇ ਖਿਲਾਫ ਇਹ ਆਵਾਜ਼ ਉਠਾਈ ਹੈ। ਇੱਕ ਸੌ ਛਿਆਲੀ ਐਮਪੀ ਜਿਹੜੇ ਸਤਿਕਾਰਯੋਗ ਲੋਕਾਂ ਦੀ ਆਵਾਜ਼ ਹੈ, ਅਗਰ ਉਹ ਹਿੰਦੁਸਤਾਨ ਦੇ ਲੋਕਾਂ ਦੀ ਆਵਾਜ਼ ਪਾਰਲੀਮੈਂਟ 'ਚ ਉਠਾਉਂਦੇ ਹੈ ਤੇ ਮੋਦੀ ਸਰਕਾਰ ਦੇ ਉਲਟ ਕੋਈ ਗੱਲ ਕਰਦੇ ਹੈ, ਤਾਂ ਜਿਹੜੇ ਮਾਨਯੋਗ ਸਪੀਕਰ ਸਾਹਿਬ ਨੇ ਉਹ ਉਹਨਾਂ ਨੂੰ ਸਸਪੈਂਡ ਕਰਕੇ ਬਾਹਰ ਕਰ ਦਿੰਦੇ ਹੈ। ਲੋਕਾਂ ਦੀ ਆਵਾਜ਼ ਦਬਾਉਣ ਵਾਸਤੇ, ਲੋਕਾਂ ਦੀ ਆਵਾਜ਼ ਨੂੰ ਨਾ ਅੱਗੇ ਆਉਣ ਦੇਣ ਲਈ ਅੱਜ ਸਾਰੀਆਂ ਪਾਰਟੀਆਂ ਨੇ ਰਲ ਕੇ, ਕਾਂਗਰਸ ਪਾਰਟੀ ਨੇ ਰਲ ਕੇ ਇਹ ਮੁਜ਼ਾਹਰਾ ਕੀਤਾ ਹੈ। ਔਰ ਅਸੀਂ ਆਪ ਜੀ ਦੇ ਮਾਧਿਅਮ ਰਾਹੀਂ ਹਿੰਦੁਸਤਾਨ ਦੀ ਸਰਕਾਰ ਨੂੰ ਇਹ ਚਾਨਣ ਕਰਨਾ ਚਾਹੁੰਦੇ ਹਾਂ ਕਿ ਦੇਸ਼ ਦੇ ਲੋਕ ਸੜਕਾਂ ਤੇ ਆਏ ਹੈ, ਤੁਸੀਂ ਧੱਕੇਸ਼ਾਹੀ ਨਾ ਕਰੋ, ਡਿਕਟੇਟਰਸ਼ਿਪ ਨਾ ਕਰੋ, ਅੰਗਰੇਜ਼ਾਂ ਵਾਲਾ ਰਾਜ, ਮੁਗਲ ਰਾਜ, ਉਸ ਨੂੰ ਨਾ ਅਡਾਪਟ ਕਰੋ। ਇਹ ਸਦਾ ਕੁਰਸੀਆਂ ਨਹੀਂ ਰਹਿੰਦੀਆਂ, ਕਦੇ ਨਾ ਕਦੇ ਛੱਡ ਕੇ ਪਾਸੇ ਹੋਣਾ ਪਊਗਾ। ਲੋਕ ਇਤਿਹਾਸ ਦੇ ਸਿਰਜਣਹਾਰ ਹੈ, ਲੋਕ ਇਸ ਗੱਲ ਦਾ ਤੁਹਾਡੇ ਤੋਂ ਜ਼ਰੂਰ ਜ਼ਰੂਰ।
ਲੋਕਤੰਤਰ ਦੀ ਤੁਸੀਂ ਗੱਲ ਕੀਤੀ ਹੈ, ਕੱਲ ਭਾਜਪਾ ਨੇ ਪੁਤਲਾ ਫੂਕਿਆ ਰਾਹੁਲ ਗਾਂਧੀ, ਅੱਜ ਤੁਸੀਂ ਨਰਿੰਦਰ ਮੋਦੀ ਦਾ ਪੂਰਾ, ਰਾਜਨੀਤੀ ਜਾ ਕਿੱਧਰ ਨੂੰ ਰਹੀ ਹੈ?
ਦੇਖੋ, ਉਹਨਾਂ ਨੇ ਕੀ ਕੀਤਾ ਉਹਨਾਂ ਨੂੰ ਪਤਾ, ਪਰ ਜਿਹੜੀ ਗੱਲ ਅਸੀਂ ਕਰ ਰਹੇ ਹਾਂ, ਇੱਕ ਸੌ ਛਿਆਲੀ ਪਾਰਲੀਮੈਂਟ ਦੇ ਐਮਪੀਜ਼, ਜਿਹਦੇ ਵਿੱਚੋਂ ਸੌ ਲੋਕ ਸਭਾ ਚੋਂ ਤੇ ਛਿਆਲੀ ਰਾਜ ਸਭਾ ਚੋਂ ਆਵਾਜ਼ ਉਠਾਉਣ ਵਾਲਿਆਂ ਦੀ ਆਵਾਜ਼ ਦਬਾਉਣਾ, ਇਹ ਬਹੁਤ ਮਾੜੀ ਗੱਲ ਹੈ।